بس ਠੀਕ ਹੈ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਅਸੀਂ ਅੱਜ ਨਾਮਿਨੇਸ਼ਨ ਦੇਣ ਚੱਲੇ ਆ ਗੁਰੂ ਮਹਾਰਾਜ ਕਿਰਪਾ ਕਰਨ ਸੇਵਾ ਦੇਣ ਇਸ ਗੁਰੂ ਦੀ ਨਗਰੀ ਨਾਲ ਮਾਨਨਾ ਸੇਵਾ ਕਰੀਏ ਮਿਲਣਾ ਸਮੂਹ ਜਮੂਹ ਕਦਸਪੁਰ ਦਾ ਕਿਸ ਤਰ੍ਹਾਂ ਲੱਗ ਰਿਹਾ ਸਾਥ ਬੜਾ ਅੱਛਾ ਵਾ ਆਪਣੇ ਆਪ ਇਲੈਕਸ਼ਨ ਲੜਦੇ ਪਏ ਸਾਰੇ ਪਰਮਾਤਮਾ ਕਰਦਾ ਪਿਆ ਬੰਦੇ ਦਾ ਵਾਸਤਾ ਰੋਗ ਨੇ 1.9 ਲੱਖ ਵੋਟਰਾਂ ਦੀ ਵੋਟ ਲੈ ਇਲੈਕਸ਼ਨ ਲੜਨਾ ਨਾ ਹੀ ਪਹੁੰਚ ਸਕਦਾ ਕੋਈ ਕੈਂਡੀਡੇਟ 85 ਬਾਡਾਂ 700 ਪਿੰਡ ਗੜੀਆਂ ਮਲੇ ਵੱਖਰੇ ਸੰਸਥਾਵਾਂ ਵੱਖਰੀਆਂ ਮੰਦਰ ਗੁਰਦੁਆਰੇ ਹੈ ਨਾ ਹਰ ਜਗ੍ਹਾ ਜਾਣਾ ਬੰਦਾ ਪਰ ਇਹ ਬੰਦਾ ਨਹੀਂ ਪਹੁੰਚ ਸਕਦਾ ਥੋੜੇ ਦੇਣੇ ਇੱਕ ਮੈਸੇਜ ਹੁੰਦਾ ਚੰਗਾ ਜਿਹਦਾ ਬਣ ਗਿਆ ਲੋਕਾਂ ਦੇ ਮਨ 'ਚ ਬਣ ਗਿਆ ਉਹ ਗੁਰੂ ਮਹਾਰਾਜ ਦੀ ਆਪਣੀ ਮਰਜ਼ੀ ਆ ਜਿਹਦੇ ਅੰਦਰ ਵਸਣਾ ਜੋ ਉਹਨੇ ਫੁਰਨਾ ਦੇਣਾ ਲੋਕਾਂ ਉਧਰ ਨੂੰ ਦੁਰਪਣਾ ਤੇ ਇਹ ਕਿਰਪਾ ਜਿਹੜੀ ਆ ਹੁੰਦੀ ਨਜ਼ਰ ਆ ਰਹੀ ਆ ਲੋਕੀ ਆਪਣੇ ਆਪ ਹੀ ਕਹਿ ਰਹੇ ਆ ਵੀ ਯਾਰ ਕੀ ਇਹ ਸੇਵਾਦਾਰ ਜੋਸ਼ੀ ਅੱਜ ਬੀਜੇਪੀ ਵੱਲੋਂ ਵੀ ਖਾਇ ਜਿਹੜੀ ਨਾਮਿਨੇਟ ਕੀਤੀ ਜਾ ਰਹੀ ਆ ਕਿਸ ਤਰ੍ਹਾਂ ਦਾ ਲੱਗ ਰਿਹਾ ਅੱਜ ਪੁਰਾਣੀ ਸਾਥੀਆਂ ਦੇ ਨਾਲ ਵੀ ਗੀਤੇ ਦੇ ਨਾਮ ਪੁਰਾਣਾ ਸਾਥੀ ਮੇਰੇ ਵੀਰ ਦੀ ਕੋਈ ਰਹਿ ਨਹੀਂ ਗਿਆ ਉੱਥੇ ਸਭ ਨਵੇਂ ਬੰਦੇ ਆ ਇਹਨਾਂ ਨੇ ਪੁਰਾਣਿਆਂ ਨੂੰ ਸਾਰਿਆਂ ਨੂੰ ਕਈਆਂ ਨੂੰ ਕੱਢ ਘੁੱਟ ਦਿੱਤਾ ਕਈਆਂ ਨੂੰ ਉਹ ਪੰਜਵੀਂ ਲਾਈਨ ਚ ਭਾਤਤਾ ਇਹ ਬੰਦੇ ਆਪਣੇ ਦੇ ਵਿਸ਼ਵਾਸ ਹੀ ਨਹੀਂ ਕਰਦੇ ਜਿਹੜਾ ਕੈਂਡੀਡੇਟ ਆ ਉਹ ਜਿਹੜੇ ਰਹਿੰਦੇ ਉਹਨਾਂ ਨੂੰ ਦਬਕੇ ਮਾਰਦਾ ਪਿਆ ਇਹਨਾਂ ਦਾ ਬੀਜੇਪੀ ਵਾਲਾ ਅਫਸਰ ਆ ਨਾ ਆਈਐਫਐਸ ਉਹਨੂੰ ਐ ਲੱਗਦਾ ਘਰੇ ਤਨਖਾਈ ਆ ਵਰਕਰ ਪਿਆਰ ਮੰਗਦਾ ਇੱਜ਼ਤ ਮੰਗਦਾ ਜੱਫੀ ਮੰਗਦਾ ਤੇ ਉਹ ਇਹਨਾਂ ਦੇ ਵਾਸਤਾ ਰੋਗ ਨਹੀਂ ਕਿਉਂਕਿ ਐਟੀਟਿਊਡ ਇੱਕ ਬਣਿਆ ਹੁੰਦਾ ਇਹ ਪਬਲਿਕ ਨਾਲ ਗਰਾਊਂਡ ਨਾਲ ਕਦੀ ਜੋੜੀ ਨਹੀਂ ਸਕਦੇ ਇਹਨਾਂ ਦੇ ਵਾਸਤਾ ਰੋਗ ਨਹੀਂ ਅਫਸਰ ਬਿਊਰੋਕਰੇਟ ਦੇ ਵਾਸਤਾ ਕੰਮ ਹੈ ਹੀ ਨਹੀਂ ਰਾਜਨੀਤੀ ਇਹਨਾਂ ਦਾ ਐਟੀਟਿਊਡ ਬਣਿਆ ਹੁੰਦਾ ਬਾਹਰ ਖਿਲਾਰਨਾ ਮਰਜ਼ੀ ਮਿਲਣਾ ਨਹੀਂ ਮਿਲਣਾ ਗੱਲ ਕਿਸੇ ਚੱਜਣਾ ਕਰਨੀ ਨਹੀਂ ਕਰਨੀ ਇਸ ਕਰਕੇ ਉਹ ਬੀਜੇਪੀ ਵਾਲਾ ਕੰਮ ਜਿਹੜਾ ਨਾ ਪਿਛਲੀ ਵਾਰੀ ਆਈ ਆਈਐਫਐਸ ਲਿਆਏ ਉਹ ਮੁੜ ਕੇ ਮੁੜਿਆ ਕੋਈ 3.5 ਲੱਖ ਵੋਟ ਲਈ ਪੁਰੀ ਸਾਹਿਬ ਨੇ ਚਲੋ ਨਹੀਂ ਦਿੱਤੇ ਸਾਢੇ 3.5 ਲੱਖ ਵੋਟਰਾਂ ਦੀ ਭਾਵਨਾ ਦੇ ਸੀਗਾ ਨਾ ਲੋਕਾਂ ਮੋਟਰਾਂ ਦੀ ਤੁਸੀਂ ਮੰਤਰੀ ਬਣ ਕੇ ਜੇ ਅਰਬਨ ਡਵੈਲਪਮੈਂਟ ਮਿਨਿਸਟਰ ਬਣਿਆ ਸੇਵਾਦਾਰ ਨੇ ਨੂੰ 스마트 ਸਿਟੀ ਡਿਕਲੇਅਰ ਕੀਤਾ ਸੀ ਜਦੋਂ ਮੇਰੇ ਕੋਲ ਲੋਕਲ ਬਾਡੀ ਸੀ ਇੰਨਾ ਅਰਬਾਂ ਰੁਪਈਆ 스마트 ਸਿਟੀ ਚ ਕੁਛ ਕਰ ਦਿੰਦੇ ਅਮਰਸਰ ਹੁਣ ਅਮਰੀਕਾ ਤੋਂ ਨਾ ਲਿਆਉਣਾ ਪੈਂਦਾ ਉਹ ਦਿੱਲੀ ਵਾਲਿਆਂ ਨਾਲ ਸਰਦ ਜਾਂਦਾ ਪੁਰੀ ਸਾਹਿਬ ਨੇ ਲੋਕਲ ਦੇ ਦਿੱਤੇ ਇਹਨਾਂ ਨੂੰ ਦੁਬਾਰ ਨਹੀਂ ਲੋਕਲ ਇੱਕ ਬਣਾਇਆ ਸੀ ਰਾਜ ਸਭਾ ਚ ਹਨੇ ਹੋਰ ਵੀ ਜਾਂਦੀ ਹੁੰਦੀ ਸਾਲ 6 ਸਾਲ ਦੇਹਰਾਵੀ ਵੱਡਾ ਪੂਰਾ ਪੰਜਾਬ ਸੀ ਪਰ ਜਦੋਂ ਰਿਟਾਇਰ ਹੋਏ ਰਣੌਰ ਮੁੱਕੀ ਦਿੰਦੇ ਦੇ ਰਾਜ ਸਭਾ ਇਸ ਕਰਕੇ ਵੀ ਅਗਲੀ ਵਾਰ ਇਹਨੂੰ ਲੋਕ ਸਭਾ ਲੜਾਵਾ ਆਪਣੇ ਕੰਮ ਨਾਲ ਲੋਕ ਸਭਾ ਖੜੀ ਕਰੂਗਾ ਪਰ ਜਦੋਂ ਇਹ ਟਾਈਮ ਪੂਰਾ ਆਇਆ ਤੇ ਲੋਕ ਜਾਂਦੇ ਕੌਂਸਲਰ ਲੜ ਕੇ ਵਿਖਾਦੇ ਜਿੱਤ ਜੂ ਜੋਗਾ ਦੇਣਾ ਇਹ ਹਾਲ ਇਹਨਾਂ ਦਾ ਇਸ ਕਰਕੇ ਇਹਨਾਂ ਦੇ ਵਸਦਾ ਰੋਗ ਨਹੀਂ ਹੈਗਾ ਬੰਪੀ ਸਰ ਤੋਂ ਜਦੋਂ ਦਾ ਜੋਸ਼ੀ ਸਾਹਿਬ ਨੇ ਅਮਰ ਸਰ ਦਾ ਚਿਹਰਾ ਜੋਸ਼ੀ ਸਾਹਿਬ ਜਦੋਂ ਉਹਨਾਂ ਜੋਸ਼ੀ ਸਾਹਿਬ ਨੇ ਪਾਰਟੀ ਨੂੰ ਛੱਡਿਆ ਉਸ ਤੋਂ ਬਾਅਦ ਅਮਰ ਸਰ ਦਾ ਕੋਈ ਚਿਹਰਾ ਭਾਜਪੀ ਨੂੰ ਨਹੀਂ ਮਿਲਿਆ ਪਹਿਲੀ ਗੱਲ ਤਾਂ ਮੈਂ ਛੱਡਿਆ ਨਹੀਂ ਮੈਨੂੰ ਪੰਜਾਬ ਦੇ ਨਾਲ ਖਲੋਣ ਕਰਕੇ ਇਹਨਾਂ ਨੇ ਕੱਢਿਆ 6 ਸਾਲ ਵਾਸਤੇ ਇਹਨਾਂ 6 ਸਾਲ ਵਾਸਤੇ ਕੱਢਿਆ ਮੈਂ ਪੂਰੀ ਉਮਰ ਇਹਨਾਂ ਵਾਸਤੇ ਕਾਂਡਾ ਮਾਰਤਾ ਕਿਉਂਕਿ ਮੈਂ ਪੰਜਾਬੀ ਹਾਂ ਕਿਸਾਨੀ ਕੀਤੀ ਹੈ ਪੰਜਾਬ ਨਾਲ ਖੜਾ ਪੰਜਾਬ ਦਾ ਪਾਣੀ ਪੀਤਾ ਪੰਜਾਬ ਦੇ ਕਿਸਾਨਾਂ ਦਾ ਮੁੱਦਾ ਸੀ ਖੜਾ ਆ ਪੰਜਾਬ ਦੇ ਵਪਾਰੀਆਂ ਦਾ ਇੰਡਸਟਰੀਸ ਦਾ ਮੁੱਦਾ ਉਹ ਇਤਨਾ ਹੀ ਖੜਾ ਹੋਊਗਾ ਇਤਨਾ ਹੀ ਲੱਤ ਲਾਉਂਗਾ ਸ਼ੈਰੀਆਂ ਦਾ ਮੁੱਦਾ ਉਹ ਤਦ ਵੀ ਇਤਨਾ ਲਾਉਂਗਾ ਇਸ ਕਰਕੇ ਮੈਂ ਦੇ ਲੋਕਾਂ ਦਾ ਨਮਾਇੰਦਾ ਲੋਕਾਂ ਵਾਸਤੇ ਖੜਾ ਆਂ ਭਾਈ ਗੁਰਮੀਕਾ ਖਾਲਸਾ ਭਾਈ ਜੀ ਫਤੇ ਜੀ ਮੈਂ ਦਾਸ ਬਲਜੀਤ ਸਿੰਘ ਭਗਤਪੁਰਾ ਵਾਡ ਪ੍ਰਧਾਨ ਵਾਡ ਨੰਬਰ 8 ਤੋਂ ਅੱਜ ਜਿਹੜਾ ਇਹ ਪ੍ਰੋਗਰਾਮ ਰੱਖਿਆ ਗਿਆ ਵਾ ਜੀ ਅੱਜ ਸਾਡੇ ਬੜੇ ਹਰਮਨ ਪਿਆਰੇ ਸਾਡੇ ਸਤਿਕਾਰਯੋਗ ਵੀਰ ਸ਼੍ਰੀ ਅਨਿਲ ਜੋਸ਼ੀ ਜੀ ਨੇ ਅਮਰਸਰ ਲੋਕ ਸਭਾ ਦੇ ਹਲਕੇ ਤੋਂ ਜਿਹੜੇ ਇਲੈਕਸ਼ਨ ਲੜ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਅੱਜ ਉਹਨਾਂ ਦੇ ਕਾਗਜ਼ ਭਰਨ ਜਾਣਾ ਵਾ ਔਰ ਇਹ ਠਾਠਾ ਮਾਰਦਾ ਇਕੱਠ ਅੱਜ ਦੱਸ ਰਿਹਾ ਵਾ ਕਿ ਲੋਕ ਬੜੀ ਬੇਸabri ਦੇ ਨਾਲ 1 ਜੂਨ ਨੂੰ ਉਡੀਕ ਰਹੇ ਨੇ ਕਿਉਂਕਿ 1 ਜੂਨ ਨੂੰ ਜਿਹੜੇ ਵੋਟਾਂ ਪੈਣੀਆਂ ਨੇ ਔਰ ਇਹ ਸਾਰੀਆਂ ਲੋਕ ਜਿਹੜੇ ਨੇ ਜਿਨ੍ਹਾਂ ਦਾ ਜੋਸ਼ੀ ਸਾਹਿਬ ਦਿਲੋਂ ਸਤਿਕਾਰ ਕਰਦੇ ਨੇ ਪਿਆਰ ਕਰਦੇ ਨੇ ਔਰ ਲੋਕ ਕੀ ਬੱਚਾ ਬੱਚਾ ਜਿਹੜਾ ਨਿਲ ਜੋਸ਼ੀ ਨੂੰ ਜਾਣਦਾ ਆ ਉਹਨਾਂ ਦੇ ਕੰਮਾਂ ਨੂੰ ਜਾਣਦਾ ਆ ਔਰ ਇਸ ਵਾਰੀ ਲੋਕ ਸਿਰਫ ਨਿਸ਼ਾਨ ਨੂੰ ਨਹੀਂ ਇਨਸਾਨ ਵੇਖ ਕੇ ਵੋਟ ਪਾਉਣਗੇ ਔਰ ਅਰਿਲ ਜੋਸ਼ੀ ਜੀ ਭਾਰੀ ਬਹੁਮਤ ਨਾਲ ਸੰਸਦ ਦੇ ਵਿੱਚ ਜਿੱਤ ਕੇ ਜਾਣਗੇ ਜੀ ਕਿਹਣਾ ਜਾਵਗੇ ਅੱਜ ਫਾਈਲ ਨੋਮੀਨੇਟ ਕੀਤੀ ਜਾ ਰਹੀ ਆ ਲੋਕਾਂ ਦੇ ਵਿੱਚ ਕਿਸ ਤਰ੍ਹਾਂ ਦਾ ਹੁਸਤਾਨ ਦੇਖਿਆ ਉਹ 50 ਸਾਡੇ ਨਾਲੋਂ ਜ਼ਿਆਦਾ ਤੁਹਾਨੂੰ ਪਤਾ ਲੱਗਣ ਡਿਆ ਇਸ ਲਈ ਵੇਖੋ ਲੋਕਾਂ ਦਾ ਠਾਠਾ ਮਾਰਦਾ ਜਿਹੜਾ ਘਾਟੇ ਨਜ਼ਾਰੇ ਬਣਨ ਡਿਆ ਤੇ ਚਾਰ ਦਿਨ ਨੂੰ ਆਪਾਂ ਤੁਹਾਨੂੰ ਸੀਟ ਜਿੱਤ ਕੇ ਤੁਹਾਨੂੰ ਦਿਖਾਵਾਂਗੇ ਬਹੁਤ ਵਧੀਆ ਹਲਾਰਾ ਮਿਲ ਰਿਹਾ ਸੋਨੇ ਜੀ ਸਾਰੇ ਪਿੰਡਾਂ ਦੇ ਵਿੱਚੋਂ ਸ਼ਹਿਰਾਂ 'ਚ ਵੀ ਬਹੁਤ ਵਧੀਆ ਹਲਾਰਾ ਮਿਲ ਰਿਹਾ ਪਿੰਡਾਂ 'ਚ ਵੀ ਬਹੁਤ ਵਧੀਆ ਹਲਾਰਾ ਮਿਲ ਰਿਹਾ ਤੇ ਬਾਕੀ ਤੁਸੀਂ ਦੇਖਣ ਹੀ ਦੇ ਰਹੇ ਹੋ ਲੋਕਾਂ ਦਾ ਦਸ਼ਾ ਤੁਹਾਡੇ ਸਾਹਮਣੇ ਹੀ ਹੈ ਬਾਹਰ ਵੇਖ ਲਓ ਕਿੰਨੇ ਜਗਮਗ ਜਗਮਗ ਹੁੰਦੀ ਏ ਤੇ ਲੋਕੀ ਪੂਰੇ ਨਜ਼ਾਰੇ ਲੈਣ ਦੇ ਆਪਾਂ ਜਿੱਤਾਂਗੇ ਸੀਟ ਜਿੱਤਾਂਗੇ ਬੜੇ ਨਜ਼ਾਰੇ ਨਾਲ ਜਿੱਤਾਂਗੇ ਜੀ ਸੀਟ ਆਪਾਂ ਸ੍ਰੀ ਮੈਂ ਅਕਾਲੀ ਦਲ ਦੇ ਸਰਮਣ ਪਿਆਰੇ ਸਰਕਰ ਤਲਵੀਰ ਗਿੱਲ ਜੀ ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ ਸੀ ਇਸ ਪਾਰਟ ਨੂੰ ਇਸ ਸਮੁੰਦਰ ਜਦੋਂ ਚੱਲਦਾ ਹੋਵੇ ਨਾ ਤੇ ਕੋਈ ਇੱਕ ਅੱਧੀ ਬਾਲ ਦੀ ਵਿੱਚੋਂ ਕੋਈ ਪਾਣੀ ਭਰ ਗਿਆ ਤੇ ਕੋਈ ਭਰਕ ਨਹੀਂ ਪੈਂਦਾ ਜੇ ਇੱਕ ਜਾਂਦਾ ਤੇ ਚਾਰ ਆ ਵੀ ਰਹੇ ਨੇ ਐਸੇ ਚੀਜ਼ਾਂ ਦਾ ਕੋਈ ਮੈਨੇਂਡਾ ਨਹੀਂ ਆ ਗਿਆ ਜਿਹੜੇ ਪਾਰਟੀ ਦੇ ਕੈਟਰ ਬੋਰਡ ਨੇ ਨਾ ਕੈਟਰ ਬੋਰਡ ਨਹੀਂ ਹਿਲਦਾ ਹੁੰਦਾ ਉਹਦੇ ਨਾਲ ਕੋਈ 2-4 ਸੱਜਣ ਜੇ ਹਿਲ ਜਾਣਗੇ ਤੇ ਚਾਰ ਦਰਵਾਜ਼ੇ ਖੁੱਲੇ ਆ ਇੱਕ ਰਸਤੇੋਂ ਨਿਕਲ ਗਿਆ ਤਿੰਨ ਆ ਵੀ ਰਹੇ ਨੇ ਕੋਈ ਆਜੂ ਕੋ ਗੱਲ